ਤੇ ਇਹਨਾਂ ਦਾ ਜਿੰਨੇ ਜਾਣਾ ਨਾਲ ਉਹਦਾ ਬਿਆਨ ਲਿਖ ਲਓ, ਠੀਕ ਹੈ?
ਦੋ ਜਣੇ ਲਿਖ ਲਓ।
ਹਾਂ, ਦੋ ਨਾਲ ਲਿਖ ਲਓ, ਲੰਘਾ ਦਿਓ ਭਾਈ।
ਇੱਥੇ ਵੇਖਿਆ ਸਾਰਿਆਂ ਨੇ, ਇੱਥੇ ਵੇਖਿਆ। ਹੋਰ ਕਿੱਥੇ ਤੁਸੀਂ ਕਹਿ ਰਹੇ ਹੋ?
ਬੋਰੀ ਵੀ ਉਹਦੇ ਤੇ ਪੈ।
ਅੱਗੇ ਕੀ ਗੱਲਬਾਤ ਹੋਈ ਸੀ?
ਮੈਂ ਆਪਣੀ ਗੱਡੀ ਦਿਖਾਣ ਆਇਆ ਸੀ ਭਾਈ ਉਹਨਾਂ ਨੂੰ ਤੇ ਮੈਂ ਬਾਅਦ ਵਿੱਚ ਆਣ ਕੇ ਵੇਖਿਆ ਤੇ ਇੱਥੇ ਇੱਕ ਬੱਚਾ ਪਿਆ ਹੋਇਆ ਸੀ, ਜਦ ਕਿ ਮੈਨੂੰ ਨਹੀਂ ਸਹੀ ਲੱਗਾ। ਮੈਂ ਥਾਣੇ ਜਾ ਕੇ ਕੰਪਲੇਂਟ ਲਿਖਵਾਤੀ ਕਿ ਭਾਜੀ ਇੱਥੇ ਆ ਕੇ ਵੇਖੋ, ਇੱਕ ਬੱਚਾ ਡਿੱਗਾ ਪਿਆ ਵਾ, ਇਹਦਾ ਦੇਖੋ ਕੀ ਹੈਗਾ ਜੇ।
ਕਿੰਨੇ ਵਜੇ ਦਾ ਸਮਾਂ ਸੀ?
ਸਮਾਂ 10, 10:30 ਦੇ ਵਿੱਚ ਵਿੱਚ ਹੀ ਹੈਗਾ ਸੀ ਜੀ।
ਕਿਸ ਹਾਲਤ ਵਿੱਚ ਸੀ ਇਹ ਭਰੂਣ?
ਇਹ ਬਹੁਤ ਮਾੜੀ ਹਾਲਤ 'ਚ ਸੀ, ਕੁੱਤੇ ਕਹਿੰਦੇ ਲੈ ਕੇ ਜਾ ਰਹੇ ਸੀ। ਮੈਂ ਬਾਹਰ ਕੁੱਤਿਆਂ ਨੂੰ ਭਜਾਇਆ ਤੇ ਵੇਖਿਆ ਕਿ ਸਾਰੇ ਨੇ ਤਮਾਸ਼ਬੀਨ ਵੀਡੀਓ ਬਣਾ ਰਹੇ ਸੀ, ਹੋਰ ਕਿਸੇ ਨੇ ਕੁਝ ਨਹੀਂ ਕੀਤਾ। ਮੈਨੂੰ ਵਿਖਿਆ, ਮੈਂ ਜਾ ਕੇ ਥਾਣੇ ਕੰਪਲੇਂਟ ਕਰਵਾਤੀ ਜੇ।
ਤਾਂ ਕੀ ਲੱਗਦਾ ਕਿ ਇਸ ਦੇ ਪਿੱਛੇ ਜਿਹੜੇ ਲੋਕ ਜਿਹੜੇ ਵੀ ਹੈਗੇ ਨੇ, ਉਹਨਾਂ ਨੇ ਕੀ
ਬਹੁਤ ਮਾੜੀ ਹਰਕਤ ਹੈਗੀ ਜੇ, ਬਹੁਤ ਮਨ ਨੂੰ ਠੇਸ ਪਹੁੰਚੀ ਹੈ ਕਿ ਬਹੁਤ ਗਲਤ ਕੀਤਾ ਜਿੰਨੇ ਵੀ ਕੀਤਾ।
ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਬਹੁਤ ਜਿੱਦਾਂ ਦੇ ਇਹਨਾਂ ਦੇ ਬੱਚੇ ਦਾ ਹਾਲ ਕੀਤਾ, ਉਸ ਤੋਂ ਵੀ ਮਾੜਾ ਹੋਣਾ ਚਾਹੀਦਾ ਜੀ।
ਕਿਹੜਾ ਇਲਾਕਾ ਹੈ?
ਮੇਰਾ ਤੇ ਫਤਿਹ ਸਿੰਘ ਕਲੋਨੀ ਜੇ, ਮੈਂ ਹਕੀਮਾ ਗੇਟ ਆਇਆ ਸੀ ਜੇ ਆਪਣੀ ਗੱਡੀ ਦਿਖਾਣ।
ਕਿਹੜਾ ਥਾਣਾ ਪੈਂਦਾ?
ਥਾਣਾ ਗੇਟ ਹਕੀਮਾ ਹੀ ਪੈਂਦਾ ਜੇ।
ਥਾਣਾ ਕਿੰਨੀ ਕੁ ਦੂਰੀ ਤੇ ਹੈ?
ਵੱਧ ਤੋਂ ਵੱਧ 5 ਮਿੰਟ ਦੀ ਦੂਰੀ ਤੇ ਜੇ।
ਕੀ ਲੱਗਦਾ ਕਿ ਥਾਣੇ ਦੇ ਨਜ਼ਦੀਕ ਅਜਿਹੀਆਂ ਕਾਰਵਾਈਆਂ ਜਿਹੜੇ ਅਜਿਹੇ ਘਟਨਾ ਸਾਹਮਣੇ ਆ ਰਹੀਆਂ?
ਮੈਨੂੰ ਤੇ ਕੁਝ ਨਹੀਂ ਲੱਗਦਾ ਜੇ। ਹਾਂਜੀ।
ਮੈਂ ਐਸਆਈ ਸਕੱਤਰ ਸਿੰਘ, ਥਾਣਾ ਗੇਟ ਹਕੀਮਾ।
ਕੀ ਗੱਲਬਾਤ ਹੋਈ ਹੈ ਇੱਥੇ?
ਗੱਲਬਾਤ ਸਾਨੂੰ ਇਤਲਾਹ ਮਿਲੀ ਆ, ਰਿੱਕੀ ਨਾਮ ਦੇ ਲੜਕੇ ਨੇ ਇਤਲਾਹ ਦਿੱਤੀ ਆ ਕਿ ਜਿਹੜਾ ਗਵਾਲ ਮੁਹੱਲਾ ਪੈਂਦਾ ਗੇਟ ਹਕੀਮਾ ਥਾਣੇ ਦੀ ਬੈਕ ਸਾਈਡ ਤੇ, ਵੀ ਇੱਥੇ ਇੱਕ ਭਰੂਣ ਪਿਆ ਹੋਇਆ। ਜਿੱਥੇ ਆਏ ਆ, ਭਰੂਣ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ।
ਤੇ ਕਦੋਂ ਤੁਹਾਨੂੰ ਇਤਲਾਹ ਮਿਲੀ?
ਇਤਲਾਹ ਹੁਣੇ 5 ਮਿੰਟ ਹੋਈ।
ਕੀ ਲੱਗਦਾ ਕਿ ਇਹ ਕਿਸ ਹਾਲਤ ਵਿੱਚ ਭਰੂਣ ਦਾ?
ਭਰੂਣ ਤੇ ਅਜੇ ਬਾਤ ਕੋਈ ਪਤਾ ਨਹੀਂ ਲੱਗਾ, ਜੋ ਦੌਰਾਨੇ ਤਫਤੀਸ਼ ਗੱਲਬਾਤ ਸਾਹਮਣੇ ਆਊ, ਉਹਦੇ ਮੁਤਾਬਕ ਕਾਰਵਾਈ ਕੀਤੀ।
ਕੋਈ ਸੀਸੀਟੀਵੀ ਆਲੇ ਦੁਆਲੇ ਦੇਖੀ ਜਾ ਰਹੀ?
ਉਹ ਦੇਖਣ ਲੱਗੇ, ਚੈੱਕ ਕਰਨ ਲੱਗੇ।
ਕਿਹੜੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਇਸ ਭਰੂਣ ਹੱਤਿਆ ਦੇ ਜਿਹੜੀ ਜੋ ਧਾਰਾ ਬਣਦੀ, ਉਹ ਲਾ ਕੇ ਪਰਚਾ ਦਰਜ ਕਰਾਂਗੇ।